ਸੰਗਤ ਨੇ ਦਸਵੰਧ ਪੰਡਾਂ ਦੇ ਨਾਲ ਦਿੱਤਾ ਵਾ, ਅਸੀਂ ਕਦੋਂ ਲਾਉਣਾ ਵਾ? ਜੇ ਉਹ ਲੱਗ ਨਹੀਂ ਰਿਹਾ, ਫਿਰ ਮੇਰੀ ਤੇ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਇਸ ਚੀਜ਼ ਨੂੰ ਕਿ ਆਪਾਂ ਅੱਖਾਂ ਮੀਟ ਕੇ ਦੇਖਦੇ ਰਹੀਏ। ਉਹਨਾਂ ਲੋਕਾਂ ਜਿਹੜੇ ਲੋਕ ਰੋਂਦੇ ਆ, ਜਦੋਂ ਜਾ ਕੇ ਮਿਲਦੇ ਆ ਰੋਂਦੇ ਆ, ਅਸੀਂ ਫਿਰ ਕੀ ਕਰਨਾ ਚਾਹੁੰਦੇ ਉਹਨਾਂ ਲਈ ਜੇ ਅਸੀਂ ਕੁਝ ਕਰ ਹੀ ਨਹੀਂ ਸਕਦੇ? ਅਜੇ ਤੱਕ ਖਾਲਸਾ ਏਡ ਨੇ ਇੱਕ ਘਰ ਤੇ ਲੈਂਟਰ ਨਹੀਂ ਪਾਇਆ। ਇੱਕ ਘਰ ਫਾਜ਼ਿਲਕਾ ਸ਼ੁਰੂ ਕੀਤਾ ਵਾ। 1280 ਘਰਾਂ ਦੀ ਅਸੈਸਮੈਂਟ ਕਰਕੇ ਨਾ ਅਸੀਂ ਜਿਹੜਾ ਅਸੀਂ ਸੌਫਟਵੇਅਰ ਯੂਜ਼ ਕਰਦੇ ਆ, ਉਹਦੇ ਵਿੱਚ ਐਂਟਰੀ ਕਰਤੀਆਂ ਵਾ, ਪਰ ਉਹਦੇ 'ਚ ਅਜੇ ਸ਼ੁਰੂ ਨਹੀਂ ਕਰਾਇਆ।
ਹਾਂ
ਇਸ ਬੰਦੇ ਨੇ ਨਹੀਂ ਕਰਨਾ, ਇਸ ਬੰਦੇ ਨੇ ਕਰਨਾ, ਕੰਟਰੈਕਟਰ ਨਾਲ ਆਹ ਬੰਦਾ ਗੱਲ ਕਰੂਗਾ। ਜਿਹੜਾ ਬੰਦਾ ਯੂਕੇ ਬੈਠਾ, ਜਿਹਨੂੰ ਆਪਣੇ ਘਰ ਦਾ ਨਹੀਂ ਪਤਾ, ਉਹ ਪੰਜਾਬ ਦੇ ਕੰਟਰੈਕਟਰ ਨਾਲ ਗੱਲ ਕਰੂਗਾ ਵੀ ਕੰਮ ਕਿੱਦਾਂ ਕਰਨਾ। ਫਿਰ ਪੰਜਾਬ ਦੀ ਟੀਮ ਤੋਂ ਉਹਨਾਂ ਦਾ ਵਿਸ਼ਵਾਸ ਉੱਠ ਗਿਆ। 2019 'ਚ ਹੜ੍ਹ ਆਏ ਸੀ, ਹੜ੍ਹਾਂ ਤੋਂ ਬਾਅਦ ਅਸੀਂ ਘਰਾਂ ਦਾ ਕੰਮ ਸ਼ੁਰੂ ਕਰਾਇਆ। ਉਦੋਂ ਤੋਂ ਲੈ ਕੇ ਹੁਣ ਤੱਕ ਸੈਂਕੜਿਆਂ ਦੀ ਗਿਣਤੀ 'ਚ ਘਰ ਬਣ ਗਏ ਆ।
ਜੀ।
ਸਾਨੂੰ ਘਰ ਬਣਾਉਣ ਦਾ ਜਾਂ ਤੇ ਸਾਨੂੰ ਪਤਾ ਨਹੀਂਗਾ, ਜਾਂ ਉਹਨਾਂ ਘਰਾਂ 'ਚ ਕੋਈ ਗਲਤੀ ਹੈ ਤਾਂ ਉਹਦਾ ਹੱਲ ਤੇ ਇੱਥੇ ਬਹਿ ਕੇ ਹੋ ਸਕਦਾ ਵਾ। ਬਾਹਰ ਵਾਲਾ ਬੰਦਾ ਕੰਟਰੈਕਟਰ ਨਾਲ ਕੀ ਗੱਲ ਕਰਕੇ ਘਰ ਬਣਾਊਗਾ?
ਤਾਂ ਮਤਲਬ ਜੋ ਮੁੱਖ ਮੈਂ ਸਮਝਿਆ ਤੁਹਾਨੂੰ ਇਹ ਕਿ ਡਿਕਟੇਟ ਤੁਹਾਨੂੰ ਉਹ ਕਰ ਰਹੇ ਨੇ ਸ਼ਾਇਦ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਪਤਾ ਨਹੀਂ, ਉਹ ਪੰਜਾਬ ਦੇ ਲਈ ਤੁਹਾਨੂੰ ਡਿਕਟੇਟ ਕਰ ਰਹੇ ਸੀ ਉੱਤੋਂ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ।
ਬਿਲਕੁਲ ਬਿਲਕੁਲ।
ਤੁਹਾਨੂੰ ਲੱਗਦਾ ਵੀ ਮੁੱਖ ਕਾਰਨ ਇਹ ਰਿਹਾ?
ਮੁੱਖ ਕਾਰਨ ਇਹੀ ਹੈ ਜੀ। ਜੇ ਪੰਜਾਬ ਦੇ ਹੁਣ ਮੈਂ ਤੇ ਇਹੋ ਹੀ ਆਨਾ ਵਾਂ ਵੀ ਜਿਹੜੇ ਜਿੱਥੇ ਵੀ ਆਪਾਂ ਬੈਠੇ ਹਾਂ, ਜਿਸ ਜਗ੍ਹਾ 'ਤੇ ਬੈਠੇ ਹਾਂ, ਉਸ ਜਗ੍ਹਾ ਤੋਂ ਹੀ ਆਪਾਂ ਨੂੰ ਪਤਾ ਲੱਗ ਸਕਦਾ ਵੀ ਇੱਥੇ ਕਿਸ ਚੀਜ਼ ਦੀ ਲੋੜ ਹੈ, ਇੱਥੇ ਪਾਣੀ ਦੀ ਲੋੜ ਆ ਜਾਂ ਇੱਥੇ ਰਾਸ਼ਨ ਦੀ ਲੋੜ ਆ।
ਹੂੰ ਹੂੰ
ਆਪਾਂ ਬਾਹਰੋਂ ਬੈਠੇ ਨਹੀਂ ਹਿਸਾਬ ਲਾ ਸਕਦੇ ਵੀ ਇੱਥੇ ਕਿਸ ਚੀਜ਼ ਦੀ ਲੋੜ ਹੈ। ਉਸ ਬੰਦੇ ਨਾਲ ਸਲਾਹ ਕਰਕੇ ਕੰਮ ਕਰ ਸਕਦੇ ਹਾਂ।
ਹੂੰ ਹੂੰ
ਮੀਟਿੰਗਾਂ ਰੋਜ਼ ਹੁੰਦੀਆਂ, ਰੋਜ਼ ਸ਼ਾਮ ਨੂੰ ਮੀਟਿੰਗ ਹੁੰਦੀਆਂ, ਸਾਰੇ ਬੋਰਡ ਮੈਂਬਰ ਬਹਿੰਦੇ ਆ, ਪਰ ਉਹਦਾ ਕੋਈ ਰਿਜ਼ਲਟ ਨਹੀਂ।
ਹੂੰ
ਉਹ ਵੀ ਆਪਣਾ ਸਮਾਂ ਦਿੰਦੇ ਰਹੇ ਆ, ਜਿਹੜੇ ਕੈਨੇਡਾ ਦੇ, ਆਸਟ੍ਰੇਲੀਆ ਦੇ, USA ਦੇ ਸਾਰੇ ਬੋਰਡ ਮੈਂਬਰ ਬਹਿੰਦੇ ਰਹੇ ਆ, ਪਰ ਉਹਦਾ ਰਿਜ਼ਲਟ ਕੀ ਨਿਕਲ ਕੇ ਆਇਆ?
ਹੂੰ
ਉਹ ਹੁਣ ਭਾਈ ਰਵੀ ਸਿੰਘ ਕਹਿੰਦੇ ਆ ਵੀ ਮੀਟਿੰਗਾਂ ਕਰਨੀਆਂ ਤੇ ਬਹੁਤ ਚੰਗੀ ਗੱਲ ਆ, ਪਾਰਦਰਸ਼ੀ ਰਹਿੰਦੀ ਆ, ਉਹ ਬਹੁਤ ਸੀਨੀਅਰ ਆ, ਉਹ ਪੜ੍ਹੇ ਲਿਖੇ ਆ, ਪਰ ਮੇਨ ਗੱਲ ਤੇ ਰਿਜ਼ਲਟ ਦੀ ਆ ਨਾ।
ਹੂੰ ਜੀ। ਹੂੰ ਹੂੰ
ਬੱਚਾ ਕਲਾਸ 'ਚ ਜਿੰਨਾ ਮਰਜ਼ੀ ਪੜ੍ਹ ਜੇ, ਗੱਲ ਤੇ ਜਾ ਕੇ ਰਿਜ਼ਲਟ 'ਤੇ ਮੁੱਕਦੀ ਆ ਵੀ ਆਪਾਂ ਉਹਦਾ ਰਿਜ਼ਲਟ ਕੀ ਕੱਢ ਕੇ ਲੈ ਕੇ ਆਏ ਆ।
ਜੀ ਬਿਲਕੁਲ। ਹੂੰ
ਜੇ ਚਾਰ ਬੋਰਡਾਂ ਦੇ ਮੈਂਬਰ ਇਕੱਠੇ ਬਹਿੰਦੇ ਸੀ ਤੇ ਸਾਨੂੰ ਤਾਂ ਇੱਥੇ ਪ੍ਰੋਜੈਕਟਾਂ ਦੀ ਹਨੇਰੀ ਲਿਆ ਦੇਣੀ ਚਾਹੀਦੀ ਸੀ।
ਹੂੰ
ਅੱਜ ਖਾਲਸਾ ਦਾ ਗਰਾਊਂਡ 'ਚ ਹੈ ਕੀ ਆ?
ਹੂੰ
ਕੋਈ ਪ੍ਰੋਜੈਕਟ ਚੱਲ ਰਿਹਾ?
ਹੂੰ
ਡੇਰੇ ਬਾਬੇ ਨਾਨਕ ਤੋਂ ਲੈ ਕੇ ਅਜਨਾਲੇ ਤੱਕ ਦਾ 100 ਕਿਲੋਮੀਟਰ ਦਾ ਫਰਕ ਆ।
ਬਿਲਕੁਲ।
ਇੱਕ ਪ੍ਰੋਜੈਕਟ ਆ ਜਿਹੜਾ ਗੁਰਚੱਕ 25 ਤਰੀਕ ਨੂੰ, ਜਿਹਦੀ ਅਰਦਾਸ ਮੈਂ ਤੇ ਭਾਈ ਕੁਲਵੰਤ ਸਿੰਘ ਉਦੋਂ ਮੌਜੂਦ ਸੀ, ਉਹੀ ਕਰਾਈ। ਕੀ ਗੱਲ ਗੁਰਚੱਕ 'ਚ ਹੀ ਪਾਣੀ ਆਇਆ, ਹੋਰ ਕਿਤੇ ਪਾਣੀ ਨਹੀਂ ਆਇਆ? 172 ਪਿੰਡਾਂ ਦੇ ਵਿੱਚ ਪਹਿਲੇ ਫੇਸ ਵਿੱਚ ਅਸੀਂ ਕੰਮ ਕੀਤਾ ਵਾ, 58,000 ਲੋਕਾਂ ਨੂੰ ਸਪੋਰਟ ਕੀਤੀ ਆ, ਉਹਦੀ ਜਿਹੜੀ ਰਿਪੋਰਟ ਸਾਡੇ ਕੋਲ ਹੈਗੀ ਆ।
ਜੀ। ਹੂੰ
ਹੁਣ ਸੈਕੰਡ ਫੇਸ ਵਿੱਚ ਸਾਡੇ ਕੋਲ ਇੱਕ ਪਿੰਡ ਹੀ ਰਹਿ ਗਿਆ, ਦੋਵਾਂ ਜ਼ਿਲ੍ਹਿਆਂ 'ਚ ਇੱਕ ਪਿੰਡ ਹੀ ਰਹਿ ਗਿਆ। ਉਹਦਾ ਕੀ ਕਾਰਨ ਹੈ?
ਕੀ ਕਾਰਨ ਆ ਫਿਰ ਇੱਕ ਪਿੰਡ ਦੇ ਕਿਉਂ?
ਅਗਾੜੀ ਟੀਮਾਂ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਹੁਣ ਕੱਲੀ ਜਿਹੜੀ ਜ਼ਮੀਨ ਪੱਧਰੀ ਗੁਰਚੱਕ ਵਾਲੀ ਨਹੀਂ ਹੋਈ ਚਾਹੀਦੀ। ਹੁਣ ਤੱਕ ਜਦੋਂ ਕੋਈ ਖਾਦ ਨਹੀਂ ਲਈ, ਕੋਈ ਬੀਜ ਨਹੀਂ ਲਿਆ, ਕਿੱਦਾਂ ਕਿਸੇ ਦੀ ਬਿਜਾਈ ਕਰਾਉਣੀ ਹੈ?
ਹੂੰ
ਅਜਨਾਲੇ ਡਿਸਟ੍ਰਿਕਟ ਵਿੱਚ ਉਹ ਵੀ ਜਿਹੜਾ ਮੈਂ ਪਲਾਨ ਤਿਆਰ ਕਰਕੇ ਦਿੱਤਾ, ਅਸੀਂ 80 ਲੱਖ ਦਾ ਤੇਲ ਦੀਆਂ ਪਰਚੀਆਂ ਕੱਟਦੀਆਂ, ਅਜੇ ਇੱਕ ਸਿੰਗਲ ਪੇਮੈਂਟ ਨਹੀਂ ਇਹਨਾਂ ਕਰਦੇ। ਉਹ ਬੰਦੇ 80 ਲੱਖ ਜਿਹੜੇ ਬੰਦਿਆਂ ਦੀਆਂ ਪਰਚੀਆਂ ਕੱਟੀਆਂ ਗਈਆਂ, ਜਿਨ੍ਹਾਂ ਕੋਲ ਟੀਮਾਂ ਜਾਂਦੀਆਂ, ਉਹ ਲੋਕ ਟੀਮ ਦੇ ਤੂੰਬੇ ਤੋੜਦੇ ਸੀ ਤੇ ਟੀਮ ਵਾਲੇ ਮੇਰੇ ਕੋਲ ਹੱਥ ਜੋੜਦੇ ਸੀ ਵੀ ਤੁਸੀਂ ਕਰਨਾ ਕਰੋ, ਨਹੀਂ ਤੇ ਆਹ ਤੁਹਾਡਾ ਕੰਮ ਪਿਆ।
ਜੀ।